ਤੁਸੀਂ ਵੇਖ ਰਹੇ ਹੋ Sky News Punjab ਤੇ ਮੈਂ ਤੁਹਾਡੇ ਨਾਲ ਮੀਨਾਕਸ਼ੀ ਧਾਰੀਵਾਲ। ਚੇਤ ਮਹੀਨੇ ਦੇ ਪਹਿਲੇ ਨਰਾਤੇ ਵੱਡੀ ਘਟਨਾ ਵਾਪਰੀ ਹੈ। ਦੱਸ ਦਈਏ ਕਿ ਵਰਤ ਵਾਲਾ ਆਟਾ ਖਾਣ ਤੋਂ ਬਾਅਦ ਡੇਢ ਸੌ ਦੇ ਕਰੀਬ ਲੋਕ ਬਿਮਾਰ ਹੋਏ ਨੇ। ਉਲਟੀਆਂ ਅਤੇ ਚੱਕਰ ਆਉਣ ਤੋਂ ਬਾਅਦ ਬੇਹੋਸ਼ ਹੋ ਜਾਂਦੇ ਨੇ, ਜਿਨ੍ਹਾਂ ਨੂੰ ਵੱਖ-ਵੱਖ ਹਸਪਤਾਲਾਂ ਦੇ ਵਿੱਚ ਇਲਾਜ ਲਈ ਦਾਖਲ ਕਰਵਾ ਦਿੱਤਾ ਗਿਆ ਹੈ ਤੇ ਘਟਨਾ ਜਿਹੜੀ ਹੈ ਜਲਾਲਾਬਾਦ ਦੇ ਵਿੱਚ ਵਾਪਰੀ ਹੈ। ਵਧੇਰੇ ਜਾਣਕਾਰੀ ਦੇਣ ਦੇ ਲਈ ਸਾਡੇ ਸਹਿਯੋਗੀ ਪੱਤਰਕਾਰ ਜਲਾਲਾਬਾਦ ਤੋਂ ਅਰਵਿੰਦ ਤਨੇਜਾ ਫੋਨ ਲਾਈਨ ਤੇ ਜੁੜ ਚੁੱਕੇ ਨੇ, ਜਿਨ੍ਹਾਂ ਤੋਂ ਪੂਰੀ ਜਾਣਕਾਰੀ ਲਵਾਂਗੇ। ਜੀ ਅਰਵਿੰਦ ਤਨੇਜਾ ਜੀ, ਤੁਹਾਡੇ ਇਲਾਕੇ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਵਰਤ ਵਾਲਾ ਆਟਾ ਖਾਣ ਤੋਂ ਬਾਅਦ ਬਿਮਾਰ ਹੋਏ ਨੇ, ਤੁਹਾਡੇ ਕੋਲ ਇਸ ਨੂੰ ਲੈ ਕੇ ਕੀ ਜਾਣਕਾਰੀ ਹੈ?
ਜੀ ਬਿਲਕੁਲ, ਦੱਸ ਦਈਏ ਕਿ ਕੱਲ ਜਿਸ ਤਰ੍ਹਾਂ ਦੇ ਨਾਲ ਪਹਿਲਾ ਨਰਾਤਾ ਸੀ ਔਰ ਲੋਕਾਂ ਦੇ ਵੱਲੋਂ ਨਰਾਤੇ ਬੜੀ ਹੀ ਸ਼ਰਧਾ ਦੇ ਨਾਲ ਰੱਖੇ ਜਾਂਦੇ ਆ ਔਰ ਇਹੀ ਸ਼ਰਧਾ ਦੇ ਨਾਲ ਰੱਖੇ ਹੋਏ ਨਰਾਤਿਆਂ ਕਾਰਨ ਹੀ ਵੱਡੀ ਤਾਦਾਦ ਦੇ ਵਿੱਚ ਲੋਕ ਹਸਪਤਾਲ ਪਹੁੰਚੇ ਆ।
ਜੀ।
ਦੱਸ ਦਈਏ ਕਿ ਕੱਲ ਨਰਾਤਿਆਂ ਦਾ ਆਟਾ ਜਿਹੜਾ ਹੁੰਦਾ, ਜਿਸ ਨੂੰ ਤੜੂਆਂ ਦਾ ਆਟਾ ਕਿਹਾ ਜਾਂਦਾ, ਉਹ ਆਟੇ ਦਾ ਸੇਵਨ ਲੋਕਾਂ ਦੇ ਵੱਲੋਂ ਵੱਖ-ਵੱਖ ਤਰੀਕੇ ਦੇ ਨਾਲ ਕੀਤਾ ਗਿਆ। ਤਾਂ ਕੱਲ ਸ਼ਾਮ ਤੋਂ ਹੀ ਜਿਹੜਾ ਹੈਗਾ ਲੋਕਾਂ ਦੀ ਤਬੀਅਤ ਖਰਾਬ ਹੋਣ ਲੱਗ ਪਈ। ਜਿਹੜੇ ਸ਼ੂਗਰ ਦੇ ਪੇਸ਼ੈਂਟ ਨੇ ਉਹਨਾਂ ਦੀ ਸ਼ੂਗਰ ਘਟ ਗਈ, ਇਸੇ ਤਰ੍ਹਾਂ ਹੀ ਬਲੱਡ ਪ੍ਰੈਸ਼ਰ ਡਾਊਨ ਹੋ ਗਿਆ, ਕੁਝ ਲੋਕਾਂ ਨੂੰ ਚੱਕਰ ਆਣੇ ਸ਼ੁਰੂ ਹੋ ਗਏ, ਉਲਟੀਆਂ ਦੀ ਸ਼ਿਕਾਇਤ ਹੋ ਗਈ।
ਜੀ। ਜੀ।
ਤਾਂ ਉਸ ਤੋਂ ਬਾਅਦ ਵੱਖ-ਵੱਖ ਹਸਪਤਾਲਾਂ ਦੇ ਵਿੱਚ ਲੋਕਾਂ ਨੂੰ ਭਰਤੀ ਕਰਵਾਇਆ ਗਿਆ। ਜਲਾਲਾਬਾਦ ਦੇ ਜਿੰਨੇ ਵੀ ਪ੍ਰਾਈਵੇਟ ਹਸਪਤਾਲ ਹੈ ਸਾਰੇ ਇਸ ਸਮੇਂ ਫੁੱਲ ਹੈਗੇ ਆ। ਹਰ ਇੱਕ ਹਸਪਤਾਲ ਦੇ ਵਿੱਚ ਕਪੈਸਿਟੀ ਦੇ ਮੁਤਾਬਕ ਜਿਹੜੇ ਪੇਸ਼ੈਂਟ ਹੈ ਉਹ ਦਾਖਲ ਹੈ ਔਰ ਰੀਜ਼ਨ ਜਿਹੜਾ ਹੈਗਾ ਉਹ ਸਭ ਦਾ ਇੱਕ ਹੀ ਹੈ ਕਿ ਆਟਾ ਜਿਹੜਾ ਹੈਗਾ ਦੜੌਆਂ ਦਾ ਉਹਨਾਂ ਦੇ ਵੱਲੋਂ ਖਾਧਾ ਗਿਆ ਸੀ। ਇੱਥੇ ਦੱਸ ਦਈਏ ਕਿ ਇੱਕ ਅਨੁਮਾਨ ਦੇ ਮੁਤਾਬਕ ਸੌ ਤੋਂ ਡੇਢ ਸੌ ਲੋਕ ਜਿਹੜੇ ਆ ਇਸ ਤੋਂ ਇਫੈਕਟਡ ਹੋਏ ਆ, ਜਿਨ੍ਹਾਂ ਨੇ ਸ਼ਿਕਾਇਤ ਕੀਤੀ, ਤਬੀਅਤ ਖਰਾਬ ਹੋਈ, ਉਸ ਤੋਂ ਬਾਅਦ ਵੱਖ-ਵੱਖ ਹਸਪਤਾਲਾਂ ਦੇ ਵਿੱਚ ਭਰਤੀ ਹੈਗੇ ਆ।
ਜੀ।
ਔਰ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਦੜੌਆਂ ਦਾ ਆਟਾ ਜਿਹੜਾ ਕਿ ਸੱਤਰ ਤੋਂ ਅੱਸੀ ਰੁਪਏ ਕਿੱਲੋ ਦੇ ਹਿਸਾਬ ਨਾਲ ਵਿਕਦਾ, ਉਹ ਕੁਝ ਦੁਕਾਨਦਾਰਾਂ ਦੇ ਵੱਲੋਂ ਪੰਤਾਲੀ ਰੁਪਏ ਕਿੱਲੋ, ਪੰਜਾਹ ਰੁਪਏ ਕਿੱਲੋ ਦੇ ਹਿਸਾਬ ਨਾਲ ਵੇਚਿਆ ਗਿਆ ਸੀ, ਜਿੱਥੋਂ ਸਿੱਧੇ ਹੀ ਜਿਹੜਾ ਹੈਗਾ ਮਿਲਾਵਟ ਦੀ ਜਿਹੜੀ ਹੈਗੀ ਆਸ਼ੰਕਾ ਜ਼ਾਹਰ ਹੁੰਦੀ ਹੈ।
ਜੀ।
ਤਾਂ ਪੰਜ ਦੇ ਕਰੀਬ ਹੋਲਸੇਲਰ ਨੇ ਪੂਰੇ ਸ਼ਹਿਰ ਦੇ ਵਿੱਚ ਜਿਨ੍ਹਾਂ ਦੇ ਵੱਲੋਂ ਜਿਹੜਾ ਕੀ ਹੈ ਇਹ ਹੋਲਸੇਲ ਦਾ ਕੰਮ ਕੀਤਾ ਜਾਂਦਾ। ਫਿਲਹਾਲ ਵਿਧਾਇਕ ਵੀ ਜਿਹੜਾ ਹੈਗਾ ਬਿਮਾਰਾਂ ਦਾ ਹਾਲ ਚਾਲ ਜਾਣਨ ਦੇ ਲਈ ਹਸਪਤਾਲ 'ਚ ਪਹੁੰਚੇ ਆ ਔਰ ਉਹਨਾਂ ਦੇ ਵੱਲੋਂ ਪ੍ਰਸ਼ਾਸਨ ਨੂੰ ਹਦਾਇਤਾਂ ਕੀਤੀਆਂ ਗਈਆਂ ਕਿ ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਜਾਵੇ ਔਰ ਜਾਂਚ ਦੇ ਵਿੱਚ ਪਤਾ ਲਾਇਆ ਜਾਵੇ ਕਿ ਕਿਹੜੇ ਲੋਕ ਨੇ ਜਿਨ੍ਹਾਂ ਦੇ ਵੱਲੋਂ ਮਿਲਾਵਟ ਕੀਤੀ ਗਈ ਜਾਂ ਫਿਰ ਕੋਈ ਜ਼ਹਿਰੀਲੀ ਚੀਜ਼ ਸੀ ਜਿਹੜੀ ਕਿ ਆਟੇ ਦੇ ਵਿੱਚ ਆ ਗਈ, ਜਿਸ ਦੇ ਕਾਰਨ ਜਿਹੜਾ ਕੀ ਹੈ ਇਹ ਇੰਨੇ ਵੱਡੇ ਪੱਧਰ ਤੇ ਲੋਕ ਬਿਮਾਰ ਹੋਏ ਆ।
ਜੀ।
ਇੱਥੇ ਮੈਂ ਇਹ ਵੀ ਦੱਸ ਦੇਣਾ ਚਾਹੁੰਦਾ ਕਿ ਕੋਈ ਇੱਕ ਦੁਕਾਨਦਾਰ, ਮਲਟੀਪਲ ਸ਼ਾਪ ਹੈਗੀ ਹੈ, ਕਈ ਦੁਕਾਨਾਂ ਹੈਗੀਆਂ ਜਿਨ੍ਹਾਂ ਦੇ ਉੱਤੋਂ ਲੋਕਾਂ ਦੇ ਵੱਲੋਂ ਇਹ ਆਟਾ ਜਿਹੜਾ ਹੈਗਾ ਉਹ ਖਰੀਦਿਆ ਗਿਆ ਸੀ, ਜਿਸ ਤੋਂ ਬਾਅਦ ਲੋਕਾਂ ਦੀ ਤਬੀਅਤ ਖਰਾਬ ਹੋਣੀ ਸ਼ੁਰੂ ਹੋ ਗਈ।
ਜੀ। ਜੀ।
ਜੀ
ਜੀ, ਤਾਂ ਕਿਹੜੇ ਕਿਹੜੇ ਇਲਾਕੇ ਦੇ ਲੋਕ ਨੇ ਜਿਹੜੇ ਇਹ ਆਟਾ ਖਾਣ ਦੇ ਨਾਲ ਬਿਮਾਰ ਹੋਏ ਨੇ?
ਦੇਖੋ, ਜਲਾਲਾਬਾਦ ਲੋਕਲ ਸਿਟੀ ਦਾ ਏਰੀਆ ਹੈਗਾ ਜਿੱਥੋਂ ਲੋਕ ਸਾਹਮਣੇ ਆਏ ਆ।
ਜੀ।
ਇਸੇ ਤਰ੍ਹਾਂ ਹੀ ਅਰਾਈਆਂ ਵਾਲਾ ਪਿੰਡ ਜਿਹੜਾ ਹੈਗਾ ਉਸ ਰੋਡ ਤੇ ਜਿਹੜੇ ਲੋਕ ਬਸਤੀਆਂ 'ਚ ਰਹਿੰਦੇ ਉਹ ਸਾਹਮਣੇ ਆਏ ਆ।
ਜੀ।
ਪਿੰਡ ਪੰਜੇ ਕੀ ਪਿੰਡ ਹੈਗਾ ਜਿਹੜਾ ਕਿ ਗੁਰੂ ਹਰਸਹਾਇ ਹਲਕੇ ਦੇ ਵਿੱਚ ਪੈਂਦਾ, ਉੱਥੋਂ ਵੀ ਕੁਝ ਇੱਕ ਸ਼ਿਕਾਇਤਾਂ ਸਾਹਮਣੇ ਆਈਆਂ। ਹੋਰ ਵੀ ਕਈ ਪਿੰਡ ਹੈਗੇ ਆ ਜਲਾਲਾਬਾਦ ਦੇ ਨਾਲ ਲੱਗਦੇ, ਜਿਹੜੇ ਇਲਾਕੇ ਦੇ ਨਾਲ ਰੱਖਦੇ, ਜਿੱਥੇ ਵੀ ਲੋਕ ਸ਼ਰਧਾ ਦੇ ਨਾਲ ਜਿਹੜਾ ਹੈਗਾ ਮਾਤਾ ਦੇ ਨਰਾਤੇ ਰੱਖਦੇ ਆ ਔਰ ਨਰਾਤਿਆਂ ਦੇ ਦੌਰਾਨ ਜਿਹੜਾ ਕਿ ਦੜੂਆਂ ਦੇ ਆਟੇ ਤੋਂ ਤਿਆਰ ਹੋਈਆਂ ਚੀਜ਼ਾਂ ਖਾਂਦੇ ਆ, ਤਾਂ ਉਹਨਾਂ ਵਿੱਚ ਇਹ ਜਿਹੜੀ ਹੈ ਸ਼ਿਕਾਇਤ ਆਈ ਹੈ, ਉਹਨਾਂ ਨੇ ਸ਼ਿਕਾਇਤ ਕੀਤੀ ਹੈ।
ਜੀ
ਫਿਲਹਾਲ ਜਿਹੜਾ ਕਰਿਆਨਾ ਯੂਨੀਅਨ ਹੈਗੀ ਆ, ਵਪਾਰ ਮੰਡਲ ਹੈਗਾ, ਉਹਦੇ ਵੱਲੋਂ ਸ਼ਹਿਰ ਦੇ ਵਿੱਚ ਅਨਾਉਂਸਮੈਂਟ ਜਿਹੜੀ ਆ ਉਹ ਕਰਵਾਈ ਜਾ ਰਹੀ ਹੈ ਕਿ ਕਿਸੇ ਵੀ ਦੁਕਾਨਦਾਰ ਤੋਂ ਦੜੂਆਂ ਦਾ ਆਟਾ ਨਾ ਖਰੀਦਿਆ ਜਾਵੇ। ਇਸ ਤੋਂ ਇਲਾਵਾ ਉਹਨਾਂ ਨੇ ਆਟਾ ਜਿਹੜਾ ਦੁਕਾਨਾਂ ਤੇ ਪਿਆ ਹੈਗਾ ਉਹ ਵਾਪਸ ਜਿਹੜਾ ਕਿ ਇਕੱਠਾ ਕਰਨ ਦੀ ਕਵਾਇਦ ਸ਼ੁਰੂ ਕਰ ਦਿੱਤੀ ਔਰ ਨਾਲ ਹੀ ਇਹ ਗੱਲ ਵੀ ਆਖੀ ਹੈ ਕਿ ਇਸ ਮਾਮਲੇ ਦੀ ਪ੍ਰਸ਼ਾਸਨ ਦੇ ਵੱਲੋਂ ਜਾਂਚ ਕੀਤੀ ਜਾਵੇ ਔਰ ਜੋ ਵੀ ਇਸ ਦੇ ਵਿੱਚ ਦੋਸ਼ੀ ਹੋਏਗਾ ਉਸ ਦੇ ਖਿਲਾਫ ਬਣਦੀ ਸਖਤ ਕਾਰਵਾਈ ਕੀਤੀ ਜਾਵੇ।
ਜੀ
ਜੀ।
ਜੀ, ਤਾਂ ਜਾਣਕਾਰੀ ਦੇਣ ਲਈ ਧੰਨਵਾਦ ਜੀ।
ਸੋ ਇਹ ਸਨ ਸਾਡੇ ਸਹਿਯੋਗੀ ਜਿਨ੍ਹਾਂ ਨੇ ਜਾਣਕਾਰੀ ਦਿੱਤੀ ਹੈ ਕਿ ਵਰਤ ਵਾਲਾ ਆਟਾ ਖਾਣ ਤੋਂ ਬਾਅਦ ਹੀ ਲੋਕ ਬਿਮਾਰ ਹੋਏ ਨੇ, ਜਿਨ੍ਹਾਂ ਦਾ ਇਲਾਜ ਕੀਤਾ ਜਾ ਰਿਹਾ ਤੇ ਇਹ ਵੀ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਇਸ ਆਟੇ ਦੇ ਵਿੱਚ ਅਜਿਹਾ ਕੀ ਸੀ ਜਿਸ ਦੇ ਨਾਲ ਲੋਕ ਬਿਮਾਰ ਹੋਏ ਨੇ। ਉਧਰ ਡਾਕਟਰ ਦਾ ਇਸ ਪੂਰੇ ਮਾਮਲੇ ਦੇ ਵਿੱਚ ਕੀ ਕੁਝ ਕਹਿਣਾ ਸੀ, ਆਓ ਸੁਣਦੇ ਹਾਂ।
ਕੀ ਪ੍ਰੋਬਲਮ ਆਈ ਹੈ ਜਿਹੜਾ ਅ, ਕਹਿ ਰਹੇ ਹੈ ਕਿ ਕਾਫੀ ਲੋਕਾਂ ਨੂੰ ਫੂਡ ਪੁਆਇਜ਼ਨਿੰਗ ਹੋਈ ਹੈ?
ਲਾਸਟ ਈਵਨਿੰਗ ਮਤਲਬ ਕੁਝ ਕੇਸਿਸ ਆਏ ਆ ਜਿਹੜੇ ਸਸਪੈਕਟਡ ਫੂਡ ਪੋਇਜ਼ਨਿੰਗ ਹੈ, ਬਟ ਫੂਡ ਪੋਇਜ਼ਨਿੰਗ ਦੇ ਵਿੱਚ ਪਾਰਟਿਕੂਲਰ ਉਹਨਾਂ ਦੀ ਹਿਸਟਰੀ ਇਹੀ ਹੈ ਕਿ ਉਹਨਾਂ ਨੇ ਵਰਤ ਵਾਲਾ ਖਾਣਾ ਖਾਇਆ ਸੀ, ਮਤਲਬ ਵੈਦਰ ਉਹ ਇਨ ਦਾ ਫਾਰਮ ਆਫ ਉਹਨਾਂ ਨੇ ਆਟਾ ਜਾਂ ਚਾਵਲ, ਚਾਰੋਂ ਤਿੰਨੋਂ ਚਾਰੋਂ ਪੇਸ਼ੈਂਟ ਦੀ ਕੰਪਲੇਂਟ ਇਹੀ ਹੈ।
ਹੂੰ
ਔਰ ਉਹ ਜਿਹੜੇ ਸਿੰਪਟਮ ਸੀ ਕਿ ਘਰ ਉਹ ਦੋ ਦੋ ਤਿੰਨ ਤਿੰਨ ਘੰਟੇ ਤੋਂ ਵੋਮਿਟ ਵਿਦ ਵਰਟਾਈਗੋ ਐਂਡ ਘਬਰਾਹਟ, ਸਵੈਟਿੰਗ ਦੇ ਨਾਲ ਪੇਸ਼ੈਂਟ ਕੀਤੇ ਹੈ।
ਜੀ, ਹੁਣ ਕੰਡੀਸ਼ਨ ਕਿੱਦਾਂ ਦੀ ਹੈ ਉਹਨਾਂ ਦੀ?
ਨਹੀਂ, presently most of them are very stable. ਤਾਂ ਇੱਕ ਪੇਸ਼ੈਂਟ ਅਰਲੀ ਮਾਰਨਿੰਗ ਆਇਆ, ਸਟਿਲ ਅੰਡਰ ਟ੍ਰੀਟਮੈਂਟ ਹੈ, let's see, ਕੰਫਰਟੇਬਲ ਹੈ।
ਜੀ, Thank you.
Jalalabad ਤੋਂ ਅਰਵਿੰਦ ਤਨੇਜਾ ਦੀ ਰਿਪੋਰਟ।